ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਦੇ ਹਾਂ ਮੱਝਾਂ ਦੀਆਂ ਜੂਨਾਂ ਦੀਆਂ ਗੋਲੀਆਂ ਬਾਰੇ ਤੇ ਇੱਕ ਚੱਡੇ ਬਣਾਉਣ ਖਾਤਰ ਦਵਾਈ, ਜਿਹੜੀ 8ਵੇਂ ਮਹੀਨੇ ਸਟਾਰਟ ਹੁੰਦੀ ਹੈ, ਸ਼ੁਰੂ ਹੁੰਦੀ ਹੈ ਪਾਉਣੀ ਦਵਾਈ। ਇਹ ਆਪਾਂ ਦਵਾਈ ਇਹ ਦੇ ਰਹੇ ਹਾਂ। ਰਿਜ਼ਲਟ ਇਹਦਾ ਆਪਾਂ ਦੇਖਾਂਗੇ। ਪਹਿਲੀ ਵਾਰ ਵਰਤੀ ਆਪਾਂ ਦਵਾਈ। ਤੇ ਪਹਿਲਾਂ ਆਪਾਂ ਇਕੱਲਾ ਸਰ੍ਹੋਂ ਦਾ ਤੇਲ ਪਾਉਂਦੇ ਹੁੰਦੇ ਸੀ। ਸਰ੍ਹੋਂ ਦਾ ਤੇਲ ਆਪਾਂ ਹੁਣ ਵੀ ਪਾਉਣੇ ਆ 100 ਗ੍ਰਾਮ ਡੇਲੀ। ਤੇ ਬਾਕੀ ਆਪਾਂ ਜੂਨਾਂ ਦੀਆਂ ਗੋਲੀਆਂ ਨਾਲ ਜ਼ਰੂਰੀ ਆ ਟਰੀਟਮੈਂਟ, 3 ਮਹੀਨਿਆਂ ਬਾਅਦ ਆਹ ਗੋਲੀ ਦਿੰਦੇ ਆ। ਆਪਣੇ ਨਾਲ ਹੋ ਗਈ, ਇੱਕ ਵਾਰ ਆਪਾਂ ਗੋਲੀ ਦਿੱਤੀ ਨਹੀਂ ਸੀ, ਮੱਝ ਬਹੁਤ ਬਿਮਾਰ ਹੋ ਗਈ ਸੀ। ਚਲੋ ਮਾਲਕ ਨੇ ਭਲੀ ਕਰੀ, ਮੱਝ ਸਹੀ ਹੋ ਗਈ ਤੇ ਮੱਝ ਆਪਣੀ ਰੱਬ ਦੀ ਕਿਰਪਾ ਨਾਲ ਸਹੀ ਹੋ ਗਈ ਸੀ। ਤੇ ਹੁਣ ਆਪਾਂ ਇਹਨਾਂ ਦੀ ਤਰੀਕਾਂ ਲਿਖ ਰੱਖੀਆਂ ਸੀ ਸਾਰੀਆਂ ਮੱਝਾਂ ਦੀਆਂ, ਵੀ ਕਿਹੜੀ ਨੂੰ ਕਿੰਨੀ ਤਰੀਕ ਨੂੰ ਦਿੱਤੀ ਸੀ। ਵੈਸੇ ਤਾਂ ਆਪਾਂ ਇਕੱਠੀਆਂ ਹੀ ਲਿਆਉਣੇ ਦੇ ਦਿੰਦੇ ਹਾਂ। ਆਹ ਹੁਣ ਵੀ ਆਪਾਂ 7 ਲਿਆਏ, ਸੱਤੇ ਮੱਝਾਂ ਨੂੰ ਦੇ ਦਾਂਗੇ। ਤੇ ਇਹ ਜ਼ਰੂਰੀ ਆ ਕਿਉਂਕਿ ਦਾਣਾ ਦੂਣਾ ਖਾਈ ਜਾਂਦੀਆਂ ਨੇ, ਇਹ ਜੂਨਾਂ ਪੈਂਦੀਆਂ ਨੇ, ਪਸ਼ੂ ਲਿੱਸਾ ਹੋਣ ਲੱਗ ਜਾਂਦਾ, ਦੁੱਧ ਘਟਾ ਜਾਂਦਾ। ਇਹ ਗੋਲੀ ਜ਼ਰੂਰ ਦਿਆ ਕਰੋ। ਤੇ ਬਾਕੀ ਸਾਰੇ ਭਰਾ ਹੀ ਆਪੋ ਆਪਦੇ ਪਸ਼ੂ ਜਿਹੜੇ ਸਾਂਭਦੇ ਆ, ਧਿਆਨ ਰੱਖਦੇ ਆ। ਤੇ ਆਪਣੀ ਆਹ ਮੱਝ ਬਹੁਤ ਬਿਮਾਰ ਹੋ ਗਈ ਸੀ ਇਹਨਾਂ ਕਾਰਨ, ਨੀਲੀ ਰਾਵੀ ਗੱਭਣ ਸੀ ਉਦੋਂ ਇਹ 2-2.5 ਮਹੀਨਿਆਂ ਦੀ, ਤੇ ਬੋਤਲਾਂ ਬੂਤਲਾਂ ਵੀ ਲੱਗੀਆਂ ਇਹਦੇ, ਕਮਜ਼ੋਰੀ ਪੈ ਗਈ ਸੀ, ਤੇ ਫਿਰ ਵੀ ਚਲੋ ਸਹੀ ਰਹੀ ਰੱਬ ਦੀ ਕਿਰਪਾ ਨਾਲ। ਤੇ ਸਾਨੂੰ ਐਂ ਸੀ ਵੀ ਫਲ ਨਾ ਸਿੱਟੀਏ, ਗਰਮ ਟੀਕੇ ਵੀ ਲੱਗੇ ਫਿਰ ਇਹਦੇ, ਫਿਰ ਵੀ ਚਲੋ ਕਿਰਪਾ ਕਰੀ ਰੱਬ ਨੇ, ਸਹੀ ਹੋ ਗਈ ਮੱਝ। ਧਿਆਨ ਰੱਖਿਆ ਕਰੋ ਜੀ, ਇਹ 3 ਮਹੀਨਾ ਜੂਨਾਂ ਵਾਲੀ ਗੋਲੀ ਜ਼ਰੂਰ ਦਿਆ ਕਰੋ, ਤਰੀਕ ਲਿਖ ਲਿਆ ਕਰੋ। ਓਕੇ ਜੀ, ਧੰਨਵਾਦ ਜੀ।